ਸਭ ਤੋਂ ਪਹਿਲਾਂ ਮੈਂ ਸਾਰੇ ਹੀ firozpur ਵਾਸੀਆਂ ਦਾ, ਬਾਰਡਰ ਵਾਲਿਆਂ ਦਾ ਬਹੁਤ ਹੀ ਬਹੁਤ ਧੰਨਵਾਦ ਕਰਦਾ ਹਾਂ ਵੀ ਇੰਨੀ ਸਵੇਰੇ ਤੁਸੀਂ 6 ਵਜੇ ਦੇ ਇੱਥੇ ਤੁਸੀਂ ਇਕੱਠੇ ਹੋਏ ਹੋ ਅੱਜ ਇਹ ਟ੍ਰੇਨ ਨੂੰ। ਮਤਲਬ ਕਹਿਣ ਦਾ ਐਡਾ ਵੱਡਾ ਚਾਅ ਵੰਦੇ ਭਾਰਤ ਐਕਸਪ੍ਰੈਸ ਲਈ ਮੈਂ ਕਿਤੇ ਦੇਖਿਆ ਨਹੀਂ। ਮੈਂ ਬੜੀ ਜਗ੍ਹਾ punjab ਦੇ ਇਲਾਵਾ ਵੀ ਮੈਂ ਸੂਬਿਆਂ 'ਚ ਗਿਆ, ਪਰ ਜਿੱਡਾ ਵੱਡਾ firozpur ਵਾਲਿਆਂ ਨੇ ਅੱਜ ਖੁਸ਼ੀ ਦਿਖਾਈ ਆ, ਚਾਅ ਦਿਖਾਇਆ, ਮੈਂ ਤੁਹਾਨੂੰ ਸਾਰਿਆਂ ਦਾ ਹੱਥ ਜੋੜ ਕੇ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ। ਉਦੋਂ ਬਾਅਦ ਇੱਕ ਜੈਕਾਰੇ ਦੀ ਸਾਂਝ ਜ਼ਰੂਰ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੂਬੇ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਖਾਸ ਤੌਰ ਤੇ ਉਹਨਾਂ ਨੇ ਆ ਕੇ ਇਸ ਪ੍ਰੋਗਰਾਮ ਨੂੰ ਜਿੱਥੇ ਆਪਣੀ ਮੈਂ ਸਮਝਦਾ ਸ਼ਾਨ ਵਧਾਈ, ਉੱਥੇ ਹੀ ਨਾਲ ਇਹ ਲੋਕ ਲੀਡਰ ਐਵੇਂ ਨਹੀਂ ਬਣਦੇ। ਇਹ ਲੀਡਰ ਬੜੇ ਸੂਝ-ਬੂਝ ਨਾਲ ਵੀ ਅੱਜ ਦਾ ਪ੍ਰੋਗਰਾਮ ਆ ਜਿਹੜਾ ਇਹ ਰੇਲਵੇ ਦਾ ਪ੍ਰੋਗਰਾਮ, ਤੇ ਮੈਂ ਇੱਥੇ ਭਾਸ਼ਣ ਨਹੀਂ ਕਰਨਾ, ਤੇ ਇਹਦੇ ਲਈ ਇਹ ਸੂਝ-ਬੂਝ ਦੀਆਂ ਗੱਲਾਂ ਜਿਹੜੀਆਂ ਸਿੱਖਣ ਵਾਲੀਆਂ। ਤੇ ਮੈਂ ਖਾਸ ਤੌਰ ਤੇ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਸ਼ੇਰ ਸਿੰਘ ਘੁਬਾਇਆ ਸਾਹਿਬ, ਜਿਹੜੇ ਤੀਜੀ ਵਾਰ ਮੈਂਬਰ ਪਾਰਲੀਮੈਂਟ ਬਣੇ, ਸਾਨੂੰ ਇਕੱਠੇ ਰਹਿਣ ਦਾ ਮੌਕਾ ਵੀ ਮਿਲਿਆ, ਤੇ ਸਾਡੇ ਬਹੁਤ ਹੀ ਸਤਿਕਾਰਯੋਗ, ਬੜੀ ਕੋਸ਼ਿਸ਼ ਹਮੇਸ਼ਾ ਕੀਤੀ, ਮੇਰੇ ਤੋਂ ਪਹਿਲਾਂ ਵੀ ਮੰਤਰੀ ਬਣਨ ਤੋਂ ਪਹਿਲਾਂ ਕੋਸ਼ਿਸ਼ ਕਰਦੇ ਰਹੇ, ਸਰਦਾਰ ਗੁਰਮੀਤ ਸਿੰਘ ਰਾਣਾ ਸੋਢੀ ਜੀ। ਕੱਲ੍ਹ ਦੇ ਹੀ ਅਸੀਂ, ਮੈਂ ਸਮਝਦਾ, ਮੈਂ ਸਾਰੇ ਇਹਨਾਂ ਦੇ ਕੋਲ ਇਲਾਕੇ ਦੇ ਚਾਹੇ ਮੋਹਤਬਰ ਡਾਕਟਰ ਸਨ, ਵਕੀਲ ਸਨ, ਚਾਹੇ ਮੀਡੀਆ ਦੇ ਨਾਲ ਜੁੜੇ ਹੋਏ ਲੋਕ ਸੀ, ਚਾਹੇ ਸਾਡੇ ਆਮ ਕਿਸਾਨ ਭਰਾ, ਸਭ ਨੂੰ ਮੈਂ ਚਾਅ ਦੇਖੀ ਆ, ਖੁਸ਼ੀ ਦੇਖੀ ਆ ਉਹਨਾਂ ਦੇ ਮਨ 'ਚ ਵੀ ਇਹ ਬਾਰਡਰ ਨਾਲ ਜੋੜੀ ਆ ਜਿਹੜੀ ਇਹ ਟ੍ਰੇਨ, ਬਹੁਤ ਖੁਸ਼ੀ ਦੀ ਗੱਲ ਹੈ। ਸਾਡੇ ਖਾਸ ਤੌਰ ਤੇ ਮੇਰੇ ਪੁਰਾਣੇ, ਕਿਉਂਕਿ ਅਸੀਂ ਸਾਰੇ ਪਹਿਲਾਂ ਅਲੱਗ ਪਾਰਟੀ 'ਚ ਰਹੇ ਤੇ ਬੜਾ ਕੰਮ ਕਰਨ ਦਾ ਮੌਕਾ ਮਿਲਿਆ, ਸਰਦਾਰ ਪਰਮਿੰਦਰ ਸਿੰਘ ਜੀ ਪਿੰਕੀ ਸਾਹਿਬ, ਸਾਡੇ ਇੱਥੇ ਦੇ ਖਾਸ ਤੌਰ ਤੇ ਰਕੇਸ਼ ਰਠੌਰ ਜੀ ਜਨਰਲ ਸੈਕਟਰੀ, ਤੇ ਮੈਂ ਅੱਜ ਕਮਲ ਸ਼ਰਮਾ ਜੀ ਜਿਹੜੇ ਸਾਡੇ ਪ੍ਰਧਾਨ ਰਹੇ ਬੀਜੇਪੀ, ਉਹਨਾਂ ਨੂੰ ਮੈਂ ਯਾਦ ਕਰੂੰਗਾ ਤੇ ਉਹਨਾਂ ਦੇ ਧਰਮ ਪਤਨੀ ਮੰਚ ਤੇ ਬਿਰਾਜਮਾਨ ਨੇ। ਸਾਡੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਉਹ ਵੀ ਸਤਿਕਾਰਯੋਗ ਦਿਓਲ ਸਾਹਿਬ, ਉਹ ਵੀ ਬਿਰਾਜਮਾਨ ਨੇ। ਤੇ ਕਿਉਂਕਿ ਸਮਾਂ ਬੜਾ ਘੱਟ ਆ, ਪ੍ਰਧਾਨ ਮੰਤਰੀ ਜੀ ਨੇ ਆਪਣਾ ਵਾਰਾਣਸੀ ਤੋਂ ਸ਼ੁਰੂ ਕਰ ਦੇਣੀ ਆ ਇਹਦੀ ਫਲੈਗ ਝੰਡੀ ਦੇਣਾ। ਤੇ ਮੈਂ ਸਭ ਤੋਂ ਪਹਿਲਾਂ ਇਹ ਕਹੂੰਗਾ, ਜਿੱਦਣ ਦਾ ਮੈਂ ਮੰਤਰੀ ਬਣਿਆ, ਸਭ ਤੋਂ ਪਹਿਲਾਂ ਤਾਂ ਇੱਕ ਪੱਗ ਵਾਲੇ ਨੂੰ, ਇੱਕ ਪੰਜਾਬ ਦੇ ਨੌਜਵਾਨ ਨੂੰ ਉਹਨਾਂ ਨੇ ਆਪਣੀ ਕੈਬਨਿਟ, ਆਪਣੇ ਮੰਤਰੀ ਮੰਡਲ ਜਗ੍ਹਾ ਦਿੱਤੀ। ਮੈਂ ਉਸ ਵੇਲੇ ਵੀ ਕਹਿੰਦਾ ਸੀ ਵੀ ਬੀਜੇਪੀ ਦੀ ਸਰਕਾਰ ਬਣਨੀ ਆ, ਬੀਜੇਪੀ ਦੀ ਸਰਕਾਰ ਆ, ਤੇ ਆਪਾਂ ਨੂੰ ਜ਼ਰੂਰ ਇਹ ਡਬਲ ਇੰਜਨ ਆ ਜਿਹੜਾ ਉਹ ਚਲਾਉਣਾ ਚਾਹੀਦਾ। ਇਹ ਨਹੀਂ ਕੋਈ ਗੱਲ, ਗੱਲ ਇਹ ਆ ਵੀ ਆਪਾਂ ਪੰਜਾਬ ਪਿੱਛੇ ਕਿਉਂ ਰਹਿ ਗਏ। ਕਈ ਵਾਰ ਐਸੀਆਂ ਸਰਕਾਰਾਂ ਬਣੀਆਂ ਜਿਹ 'ਚ ਆਪਣੀ ਭਾਗੀਦਾਰੀ ਨਹੀਂ ਰਹੀ, ਜਿਹਦੇ ਕਰਕੇ ਸਹਿਯੋਗ ਨਹੀਂ ਮਿਲਿਆ। ਪਰ ਅੱਜ ਇੱਕ ਸੁਨਹਿਰਾ ਮੌਕਾ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਆ, ਅੱਜ ਸਾਰੇ ਹੀ ਸੂਬੇ, ਯੂਪੀ ਵਰਗੇ ਸੂਬੇ, ਬਿਹਾਰ ਵਰਗੇ ਸੂਬੇ ਅੱਜ ਦੇਖੋ ਕਿੱਥੇ ਦੀ ਕਿੱਥੇ ਪਹੁੰਚ ਗਏ। ਏਅਰਪੋਰਟ ਦੀ ਗੱਲ ਕਰ ਰਹੇ ਸੀ ਰਾਣਾ ਜੀ ਵੀ ਇਹ ਟ੍ਰੇਨ ਨਹੀਂ, ਇਹ ਜਹਾਜ਼ ਆ। ਇੱਕ ਦਰਭੰਗਾ ਵਰਗਾ ਜਿਹੜਾ ਜ਼ਿਲ੍ਹਾ ਹੈ ਜਿੱਥੇ ਏਅਰਪੋਰਟ ਕੁਝ ਮਹੀਨੇ ਪਹਿਲਾਂ ਹੀ ਉਦਘਾਟਨ ਕੀਤਾ ਪ੍ਰਾਈਮ ਮਿਨਿਸਟਰ ਨੇ, ਦਰਭੰਗਾ, ਜਿੱਥੇ ਕਿ ਇਹ ਸੋਚਦੇ ਸੀ ਵੀ ਇੱਕ ਫਲਾਈਟ ਨਹੀਂ ਜਾਣੀ, ਅੱਜ ਉਹ ਬਿਹਾਰ ਦੇ ਵਿੱਚ ਦਰਭੰਗਾ 10 ਫਲਾਈਟਾਂ ਜਾ ਰਹੀਆਂ ਤੇ 10 ਏਅਰਲਾਈਨਾਂ ਹੋਰ ਇਜਾਜ਼ਤ ਮੰਗ ਰਹੀਆਂ ਵੀ ਅਸੀਂ ਜਾਣਾ। ਇਹ ਜਿਹੜਾ ਜਹਾਜ਼ ਦੇ ਚੱਪਲ ਵਾਲੇ ਨੂੰ ਪ੍ਰਾਈਮ ਮਿਨਿਸਟਰ ਨੇ ਕਿਹਾ ਸੀ ਚਾੜਨ ਵਾਲੀ ਗੱਲ, ਅੱਜ ਉਹ ਸੱਚ ਹੋ ਰਹੀ ਹੈ। ਤੇ ਅੱਜ ਸਾਡਾ ਪੰਜਾਬ ਕਿਉਂ ਪਿੱਛੇ ਰਵੇ? ਸਾਨੂੰ ਮੌਕਾ ਮਿਲਿਆ ਇੱਕ ਸਾਲ ਚ। ਕੱਲ੍ਹ ਹੀ ਇੱਕ ਫੈਸਲਾ ਸੀ, ਬੜੀ ਚਿੰਤਾ ਸੀ ਉਹਦੇ ਉੱਤੇ, ਯੂਨੀਵਰਸਿਟੀ ਦੀ ਗੱਲ। ਜਦੋਂ ਪੰਜਾਬ ਦਾ ਬੰਦਾ ਵਿੱਚ ਸਹੀ ਗੱਲ ਕਰਨ ਨੂੰ ਬੈਠਾ ਹੋਵੇ ਤੇ ਫੈਸਲੇ ਕਿਵੇਂ ਨਹੀਂ ਬਦਲੇ ਜਾਣਗੇ, ਪੰਜਾਬ ਦੇ ਹੱਕ 'ਚ ਕਿਵੇਂ ਨਹੀਂ ਹੋਣਗੇ।
ਤੁਹਾਡੇ ਸਾਹਮਣੇ ਕਿ 10-15 ਮਿੰਟ ਦੀ ਗੱਲ ਹੈਗੀ ਹੈ। ਦੋ ਚਾਰ ਸਾਡੇ ਵੀਆਈਪੀ ਸਾਡੇ ਜਿਹੜੇ ਵਿਚਾਰ ਖਾਸ ਤੌਰ ਤੇ ਆਪਣੀ ਗੱਲਬਾਤ ਕਰਨ ਵਾਸਤੇ ਤੁਹਾਡੇ ਵਿੱਚ ਆਏ ਨੇ, ਜਰਾ ਚੁੱਪ ਦਾ ਦਾਨ ਬਖਸ਼ੋ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ firozpur ਕੈਂਟ ਤੋਂ ਨਵੀਂ ਚੱਲਣ ਵਾਲੀ Vande Bharat train ਦੇ ਸੰਬੰਧ ਵਿੱਚ ਆਏ ਸਾਡੇ ਨੌਜਵਾਨ ਨੇਤਾ ਤੇ ਸਾਡੇ ਮਿਨਿਸਟਰ ਰੇਲਵੇ ਦੇ ਸਰਦਾਰ Ravneet singh bitu ਜੀ, ਸਾਡੇ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ, ਸਾਡੇ ਇਸ ਹਲਕੇ ਦੇ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਜੀ, ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਰਠੌਰ ਸਾਹਿਬ, ਜ਼ਿਲ੍ਹੇ ਦੇ ਪ੍ਰਧਾਨ ਬਾਠ ਜੀ, ਸਾਡੇ ਐਕਸ ਪ੍ਰਧਾਨ ਕਮਲ ਜੀ, ਉਹਨਾਂ ਦੇ ਧਰਮ ਪਤਨੀ ਸ਼ਸ਼ੀ ਜੀ ਇੱਥੇ ਵਿਰਾਜਮਾਨ ਨੇ, ਉਹਨਾਂ ਨੂੰ ਵੀ ਜੀ ਆਇਆਂ। ਜੀਰਾ ਸਾਹਿਬ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ। ਔਰ ਮੇਰੇ ਸਾਰੇ ਵੀਰ ਭਰਾ ਜੋ ਅੱਜ ਸਵੇਰੇ ਸਵੇਰੇ ਉੱਠ ਕੇ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਪਹੁੰਚੇ ਹੋ, ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿਣਾ ਤੇ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ। ਭਾਈ ਸਵਾਲ ਨਹੀਂ ਹੈ ਜਰਾ, ਦਿੱਲੀ ਤੱਕ ਤਾਂ ਆਵਾਜ਼ ਟ੍ਰੇਨ ਦਿੱਲੀ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਬਹੁਤ ਧੰਨਵਾਦ। ਅੱਜ ਖਾਸ ਤੌਰ ਤੇ 2-4 ਮਿੰਟ ਵਾਸਤੇ ਗੱਲ ਕਰਨ ਵਾਸਤੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਕਿ ਤੁਹਾਨੂੰ ਪਤਾ ਹੈ ਕਿ firozpur ਬਾਰਡਰ ਤੇ ਹੋਣ ਕਰਕੇ ਬਿੱਟੂ ਸਾਹਿਬ ਬਹੁਤ ਜ਼ਿਆਦਾ ਸਾਡਾ ਕੰਮ ਪਿਛੜਿਆ ਹੋਇਆ ਸੀਗਾ, ਲੇਕਿਨ ਪ੍ਰਧਾਨ ਮੰਤਰੀ ਜੀ ਦੀ ਸੋਚ ਔਰ ਸਾਡੇ ਵਾਸਤੇ ਤੁਹਾਡਾ ਉੱਥੇ ਮੰਤਰੀ ਬਣਨਾ, ਪੰਜਾਬੀ ਚ ਕਹਿੰਦੇ ਸੋਨੇ ਤੇ ਸੁਹਾਗਾ ਹੋ ਗਿਆ, ਸੋਨੇ ਤੇ ਸੁਹਾਗਾ।
ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਬਹੁਤ ਲੰਬੇ ਸਮੇਂ ਤੋਂ ਜਿਹੜੀ ਸਾਡੀ ਮੰਗ ਉੱਠ ਰਹੀ ਸੀ, ਮੈਨੂੰ ਤੀਜੀ ਵਾਰ ਪਾਰਲੀਮੈਂਟ ਜਾਣ ਦਾ ਮੌਕਾ ਮਿਲਿਆ। ਮੈਨੂੰ ਯਾਦ ਹੈ ਕਿ ਪਹਿਲੀ ਵਾਰ ਵੀ ਇਸੇ ਟ੍ਰੇਨ ਦੀ ਮੰਗ ਜਿਹੜੀ ਹੈ ਉਹ ਕੀਤੀ ਗਈ ਸੀ ਔਰ ਇਸ ਦੇ ਨਾਲ ਫਿਰ ਸਾਡੇ ਬਾਰਡਰ ਏਰੀਏ ਦੀ ਤਰੱਕੀ ਵਾਸਤੇ, ਬਿੱਟੂ ਜੀ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਇੱਥੇ ਦੇਸ਼ ਦੇ ਸਟੇਟ ਦੀ ਰਾਜਧਾਨੀ ਦੇ ਨਾਲ ਹੀ ਸਾਡੇ ਲੋਕਾਂ ਨੂੰ ਨਹੀਂ ਜੋੜਿਆ ਹੋਇਆ ਸੀ। ਅੱਜ ਇਹ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਟ੍ਰੇਨ ਵੰਦੇ ਮਾਤਰਮ ਜਿਹੜੀ ਅੱਜ ਇੱਥੋਂ ਚਾਲੂ ਹੋ ਰਹੀ ਹੈ ਔਰ ਉਹਦੇ ਨਾਲ ਬੜਾ ਵੱਡਾ ਜਿਹੜਾ ਹੈ ਇੱਥੇ ਤਰੱਕੀ ਦਾ ਜਿਹੜਾ ਹਾਸਲ ਹੋਏਗੀ। ਇਹਦੇ ਨਾਲ ਹੀ ਮੈਂ ਸਮਝਦਾ ਕਿ ਫਾਜ਼ਿਲਕਾ ਤੋਂ ਚੰਡੀਗੜ੍ਹ ਵਾਸਤੇ ਵੀ ਇਹ ਮੰਗ ਹੈ ਬੜੇ ਲੰਬੇ ਸਮੇਂ ਤੋਂ ਕਿ ਇੱਕ ਉੱਥੋਂ ਟ੍ਰੇਨ ਚਲਾਈ ਜਾਵੇ, ਹਰਿਦੁਆਰ ਸਾਹਿਬ ਵਾਸਤੇ, ਸਾਡੇ ਹਜੂਰ ਸਾਹਿਬ ਵਾਸਤੇ। ਔਰ ਮੈਂ ਬਿੱਟੂ ਜੀ ਤੁਹਾਡੇ ਕੋਲ ਪਹਿਲਾਂ ਵੀ ਜਾ ਕੇ ਵੀ ਰਿਕੁਐਸਟ ਕੀਤੀ ਸੀ ਕਿ ਕੁਝ ਟ੍ਰੇਨਾਂ ਜਿਹੜੀਆਂ ਉਹ ਬੜਾ ਲੰਬਾ ਲੰਬਾ ਸਮਾਂ, 17 ਘੰਟੇ, 18 ਘੰਟੇ, ਕੋਈ 12 ਘੰਟੇ ਗੰਗਾ ਨਗਰ, ਬੀਕਾਨੇਰ, ਹਿਸਾਰ ਜਾ ਕੇ ਉਹ ਖੜੀਆਂ ਰਹਿੰਦੀਆਂ, ਤੇ ਜੇਕਰ ਉਹਨਾਂ ਨੂੰ ਐਕਸਟੈਂਡ ਕਰਕੇ ਇੱਥੇ firozpur ਤੱਕ, ਫਾਜ਼ਿਲਕਾ ਤੱਕ ਜੇ ਪਹੁੰਚਾਤਾ ਜਾਵੇ।